ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਤੁਸੀਂ ਵੇਖ ਰਹੇ ਹੋ Nirpakh Post ਦੇ ਉੱਪਰ ਸਾਡਾ ਖਾਸ ਲਾਈਵ ਪ੍ਰੋਗਰਾਮ Nirpakh Talk। ਖਬਰਾਂ ਦੀ Nirpakh Awaj ਲੈ ਕੇ ਅਸੀਂ ਇੱਥੇ ਹਾਜ਼ਰ ਹੁੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਜ਼ਰੂਰ ਬਣੋ। ਇਹ ਲਾਈਵ ਸ਼ੋਅ ਹੈ ਜਿਸ ਦੇ ਵਿੱਚ ਅਸੀਂ ਚਰਚਾ ਕਰਦੇ ਹਾਂ ਪੰਜਾਬ ਦੇ ਨਾਲ ਜੁੜੇ ਮੁੱਦਿਆਂ ਦੀ। ਜੋ ਨੰਬਰ ਹੈ ਉਹ ਵੀ ਸਕਰੀਨ ਤੇ ਡਿਸਪਲੇ ਹੋ ਰਿਹਾ, ਤੁਸੀਂ ਇਸ ਉੱਪਰ ਕਾਲ ਕਰਕੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ। ਅਗਰ ਗੱਲ ਕਰੀਏ ਮੌਜੂਦਾ ਸਮੇਂ ਦੀ ਤਾਂ ਅੱਜ ਦਾ ਸਮਾਂ, ਅੱਜ ਜਿਹੜੇ ਦਿਨ ਹੁਣ ਚੱਲ ਰਹੇ ਨੇ, ਇਹ ਵਾਕਈ ਪੰਜਾਬ ਦੇ ਇਤਿਹਾਸ ਦੇ ਵਿੱਚ ਲਿਖੇ ਜਾਣ ਵਾਲੇ ਦਿਨ ਨੇ। ਕਿਸਾਨ ਜਥੇਬੰਦੀਆਂ ਨੇ ਕੂਚ ਕੀਤੀ ਹੋਈ ਹੈ ਲਗਾਤਾਰ ਦਿੱਲੀ ਵੱਲ ਵਧਣ ਨੂੰ ਤੇ ਉੱਥੇ ਹੀ ਹਰਿਆਣਾ ਸਰਕਾਰ ਦਾ ਜੋ ਸਖਤ ਰਵੱਈਆ ਅਸੀਂ ਵੇਖਣ ਨੂੰ ਸਾਹਮਣੇ ਆ ਰਿਹਾ ਹੈ, ਵਾਕਈ ਹਰਿਆਣਾ ਸਰਕਾਰ ਦੇ ਉੱਪਰ ਕਈ ਸਵਾਲ ਖੜੇ ਕਰਦਾ ਹੈ। ਆਖਿਰ ਕਿਉਂ ਕਿਸਾਨ ਜਥੇਬੰਦੀਆਂ ਜਦ ਸ਼ਾਂਤਮਈ ਢੰਗ ਨਾਲ ਦਿੱਲੀ ਲਈ ਰਵਾਨਾ ਹੋਣ ਦੀ ਤਿਆਰੀ ਵਿੱਚ ਸਨ ਤਾਂ ਉੱਥੇ ਹੀ ਇੱਕਦਮ ਹਰਿਆਣਾ ਸਰਕਾਰ ਵੱਲੋਂ ਇਸ ਤਰੀਕੇ ਨਾਲ ਬੈਰੀਗੇਟਿੰਗ ਕੀਤੀ ਜਾਂਦੀ ਹੈ, ਇਸ ਤਰੀਕੇ ਨਾਲ ਕੰਡਿਆਲੀਆਂ ਤਾਰਾਂ ਲਗਾਈਆਂ ਜਾਂਦੀਆਂ ਹਨ, ਇਸ ਤਰੀਕੇ ਨਾਲ ਰਾਤੋਂ ਰਾਤ ਉੱਥੇ ਮਿੱਟੀ ਦੀਆਂ ਢੇਰੀਆਂ ਲਗਾਈਆਂ ਜਾਂਦੀਆਂ ਹਨ, ਜਿਵੇਂ ਕਿਸਾਨ ਨਹੀਂ ਪਤਾ ਨਹੀਂ ਕਿੱਥੋਂ ਕੋਈ ਫੌਜ ਆਕਰਮਣ ਕਰ ਰਹੀ ਹੈ, ਹਮਲਾ ਕਰਨ ਲੱਗੀ ਹੈ ਹਰਿਆਣਾ ਦੇ ਉੱਪਰ। ਸੋ ਇਸ ਤਰੀਕੇ ਦਾ ਰਵੱਈਆ ਆਖਿਰ ਕਿਉਂ ਹੈ ਹਰਿਆਣਾ ਸਰਕਾਰ ਦਾ ਪੰਜਾਬ ਦੇ ਕਿਸਾਨਾਂ ਦੇ ਲਈ? ਤੇ ਉੱਥੇ ਹੀ ਪੰਜਾਬ ਦੇ ਕਿਸਾਨਾਂ ਦੇ ਅੰਦਰ ਵੀ ਪੂਰਾ ਨਿਸ਼ਚਾ ਹੈ ਕਿ ਉਹ ਜ਼ਰੂਰ ਦਿੱਲੀ ਵੱਲ ਵਧਣਗੇ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਹਾਰ ਨਹੀਂ ਮੰਨਾਂਗੇ, ਅਸੀਂ ਹਰਿਆਣਾ ਸਰਕਾਰ ਦੀ ਸਖਤੀ ਦੇ ਅੱਗੇ ਝੁਕਾਂਗੇ ਨਹੀਂ। ਅਸੀਂ ਲਗਾਤਾਰ ਉਸੇ ਜਜ਼ਬੇ ਦੇ ਨਾਲ ਕਿਸਾਨ ਵਾਕਈ ਵਧੇ ਹੋਏ ਨੇ। ਅਗਰ ਅਸੀਂ ਗੱਲ ਕਰੀਏ ਬੀਤੇ ਦਿਨ ਤਾਂ ਬੀਤੇ ਦਿਨ ਵੀ ਅਸੀਂ ਬਹੁਤ ਸਾਰੀਆਂ ਸਰਗਰਮੀਆਂ ਉੱਥੇ ਦੇਖੀਆਂ ਨੇ। ਅਗਰ ਅਸੀਂ ਹਰਿਆਣਾ ਨਾਲ ਲੱਗਦੇ ਸਰਹੱਦਾਂ ਦੀ ਬਾਰਡਰਸ ਦੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੈ, ਡੱਬਵਾਲੀ ਬਾਰਡਰ ਹੈ, ਜਿੱਥੇ ਉੱਥੇ ਬਹੁਤ ਹੀ ਜ਼ਿਆਦਾ ਸਖਤੀ ਕੀਤੀ ਗਈ ਹੈ। ਕੱਲ੍ਹ ਅਸੀਂ ਜਿਵੇਂ ਜਾਣਦੇ ਹਾਂ ਕਿਸਾਨ ਜਥੇਬੰਦੀਆਂ ਜਦੋਂ ਲੰਘ ਰਹੀਆਂ ਸਨ ਤਾਂ ਉਹਨਾਂ ਉੱਪਰ ਭਾਰੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ, ਉਹਨਾਂ ਦੇ ਰਸਤੇ ਵਿੱਚ ਰੁਕਾਵਟਾਂ ਕੀਤੀਆਂ ਗਈਆਂ। ਪਰ ਅਗਰ ਅੱਜ ਦੀ ਵੀ ਗੱਲ ਕਰੀਏ, ਅੱਜ ਸਵੇਰ ਤੋਂ ਹੀ ਕਈ ਕਿਸਾਨ ਜਥੇਬੰਦੀਆਂ ਜੋ ਕਿਸਾਨ ਨੇ ਟਰੈਕਟਰ ਟਰਾਲੀਆਂ ਭਰ ਭਰ ਕੇ ਦਿੱਲੀ ਵੱਲ ਨੂੰ ਵਧ ਰਹੇ ਨੇ, ਤਾਂ ਉੱਥੇ ਹੀ ਸ਼ੰਭੂ, ਖਨੌਰੀ ਅਤੇ ਡੱਬਵਾਲੀ ਸਰਹੱਦਾਂ ਦੇ ਉੱਪਰ ਇੱਕ ਅਲੱਗ ਹੀ ਤਰ੍ਹਾਂ ਦੀ ਸਖਤੀ ਹਰਿਆਣਾ ਸਰਕਾਰ ਵੱਲੋਂ, ਜੋ ਕਿ ਠੀਕ ਹੈ ਅਸੀਂ ਇੰਨਾ ਮੰਨ ਸਕਦੇ ਸੀ ਕਿ ਹਰਿਆਣਾ ਸਰਕਾਰ ਵੱਲੋਂ ਸਖਤੀ ਕਰਨ ਦੀ ਗੱਲ ਕੀਤੀ ਗਈ ਕਿ ਆਮ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਆਵਾਜਾਈ ਤੋਂ ਪਰਹੇਜ਼ ਕਰੋ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ, ਲੇਕਿਨ ਇੰਨੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ ਹਰਿਆਣਾ ਸਰਕਾਰ ਵੱਲੋਂ ਕਿ ਬੈਰੀਗੇਟਿੰਗ ਕੀਤੀ, ਕੰਡਿਆਲੀ ਤਾਰ ਲਗਾਈ ਗਈ, ਉਸ ਤੋਂ ਬਾਅਦ ਫਿਰ ਇੱਕ ਬੈਰੀਗੇਟਿੰਗ ਕੀਤੀ ਹੋਈ ਹੈ ਔਰ ਉਸ ਤੋਂ ਬਾਅਦ ਜੋ ਰਾਤੋਂ ਰਾਤ ਇਹ ਇੱਕ ਦ੍ਰਿਸ਼ ਦੇਖਣ ਨੂੰ ਮਿਲਿਆ ਕਿ ਉੱਥੇ ਬਹੁਤ ਹੀ ਜ਼ਿਆਦਾ ਮਿੱਟੀ ਦੇ ਢੇਰ ਲਗਾ ਦਿੱਤੇ ਗਏ ਕਿ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜੋ ਕਿਸਾਨ ਨੇ ਉਹ ਬਾਰਡਰ ਕ੍ਰਾਸ ਕਰਕੇ ਅੱਗੇ ਨਾ ਵੱਧ ਸਕਣ, ਦਿੱਲੀ ਵਿੱਚ ਦਾਖਲ ਨਾ ਹੋ ਸਕਣ। ਇੱਥੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮੋਦੀ ਸਰਕਾਰ ਨੇ ਕਿੰਨਾ ਜ਼ਿਆਦਾ ਦਬਦਬਾ ਇਸ ਵੇਲੇ ਇਸ ਵੇਲੇ ਖੱਟੜ ਸਰਕਾਰ ਦੇ ਉੱਪਰ ਬਣਾਇਆ ਹੋਇਆ ਹੈ, ਕਿਉਂਕਿ ਭਾਜਪਾ ਦੀ ਆਪਣੀ ਸਰਕਾਰ ਹੈ ਤਾਂ ਉਹਨਾਂ ਦੇ ਲਈ ਸ਼ਾਇਦ ਹੁਣੇ ਆਪਣੀ ਇੱਜ਼ਤ ਦਾ ਸਵਾਲ ਬਣਿਆ ਹੋਇਆ ਹੈ ਕਿ ਮੋਦੀ ਜੀ ਨੇ ਕਿਹਾ ਤੇ ਅਸੀਂ ਉਹਨਾਂ ਦੀ ਹਾਂ ਵਿੱਚ ਹਾਂ ਰਲਾ ਕੇ ਹੁਣੇ ਇਹਨਾਂ ਨੂੰ ਇੱਥੋਂ ਲੰਘਣ ਨਹੀਂ ਦੇਣਾ। ਪਰ ਕਿਸਾਨ ਜਥੇਬੰਦੀਆਂ ਵੀ ਆਪਣੇ ਪੂਰੇ ਮਜ਼ਬੂਤ ਇਰਾਦੇ ਦੇ ਨਾਲ ਅੱਗੇ ਵਧ ਰਹੀਆਂ ਨੇ।
ਅਗਰ ਅਸੀਂ ਗੱਲ ਕਰੀਏ ਕਿਸਾਨ ਜਥੇਬੰਦੀਆਂ, ਜਿੰਨੇ ਵੀ ਕਿਸਾਨ ਨੇ, ਜਿੰਨੇ ਵੀ ਭਰਾ ਉੱਥੇ, ਬਜ਼ੁਰਗ ਜਿੰਨੇ ਵੀ ਸਾਰੇ ਉੱਥੇ ਜਾ ਰਹੇ ਨੇ, ਸਾਰੇ ਪੂਰੇ ਮਨ ਦੇ ਵਿੱਚ ਨਿਸ਼ਚੇ ਦੇ ਨਾਲ ਜਾ ਰਹੇ ਨੇ ਔਰ ਉਹਨਾਂ ਨੇ ਪੂਰਾ ਠਾਣ ਲਿਆ ਕਿ ਅਸੀਂ ਇੱਕ ਦੋ ਦਿਨ ਦਾ ਤਾਂ ਸੋਚ ਕੇ ਹੀ ਨਹੀਂ ਚੱਲਦੇ, ਚਾਹੇ ਮਹੀਨਿਆਂ ਬੱਧੀ ਗੱਲ ਹੋ ਜਾਏ, ਪਰ ਅਸੀਂ ਆਪਣੇ ਹੱਕਾਂ ਦੇ ਲਈ ਅੱਗੇ ਵਧਾਂਗੇ, ਦਿੱਲੀ ਵਿੱਚ ਜਾ ਕੇ ਆਪਣੀ ਆਵਾਜ਼ ਬੁਲੰਦ ਕਰਾਂਗੇ। ਸੋ ਵਾਕਈ ਅਜਿਹੇ ਹੌਸਲੇ ਵੇਖ ਕੇ ਵਾਕਈ ਅਸਲੀ ਪੰਜਾਬੀ ਜੋ ਹੈ, ਹੁਣ ਤੱਕ ਪੰਜਾਬੀਆਂ ਨੂੰ ਹਮੇਸ਼ਾ ਕੋਸਿਆ ਜਾਂਦਾ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਵਿੱਚ ਉਹ ਗੱਲ ਨਹੀਂ ਰਹੀ, ਪਰ ਮੌਜੂਦਾ ਸਮੇਂ ਵਿੱਚ ਜ਼ਰੂਰ ਪੰਜਾਬੀਆਂ ਦੀ ਉਹੀ ਗੱਲ ਜ਼ਰੂਰ ਨਜ਼ਰ ਆ ਰਹੀ ਹੈ। ਪਹਿਲੇ ਕਾਲਰ ਸਾਡੇ ਨਾਲ ਲਾਈਨ ਤੇ ਨੇ। ਹੈਲੋ।
ਹੈਲੋ ਮੈਮ, ਮਨਦੀਪ ਗੱਲ ਕਰਦਾ ਜੀ।
ਹਾਂਜੀ ਮਨਦੀਪ ਜੀ, ਸਾਡੇ ਸਹਿਯੋਗੀ ਮਨਦੀਪ ਜੀ ਸਾਡੇ ਨਾਲ ਜੁੜੇ ਨੇ। ਸਾਡੇ ਅੱਜ ਦੇ ਸਮੇਂ ਦੀ ਗੱਲ ਕਰਾਂਗੇ, ਜਿਵੇਂ ਕਿ ਮਨਦੀਪ ਜੀ ਆਪਾਂ ਦੇਖ ਰਹੇ ਹਾਂ ਕਿ ਮੌਜੂਦਾ ਸਮੇਂ 'ਚ ਬੈਰੀਗੇਟਿੰਗ ਦੇ ਉੱਪਰ ਜੋ ਸਖਤੀ ਦੇਖਣ ਨੂੰ ਮਿਲੀ ਹੈ, ਬੈਰੀਗੇਟਿੰਗ ਕੀਤੀ ਗਈ ਹੈ, ਕੰਡਿਆਲੀ ਤਾਰ ਲਗਾਈ ਗਈ ਹੈ, ਉਸ ਤੋਂ ਬਾਅਦ ਫਿਰ ਇੱਕ ਬੈਰੀਗੇਟਿੰਗ ਔਰ ਉਸ ਤੋਂ ਬਾਅਦ ਮਿੱਟੀ ਦੇ ਢੇਰ ਲਗਾ ਦਿੱਤੇ ਗਏ ਨੇ ਤਾਂ ਕਿ ਕਿਸਾਨ ਜਥੇਬੰਦੀਆਂ, ਕਿਸਾਨ ਜੋ ਰਵਾਨਾ ਹੋ ਰਹੇ ਨੇ ਦਿੱਲੀ ਲਈ, ਬਿਲਕੁਲ ਵੀ ਇਹਨਾਂ ਬਾਰਡਰਸ ਤੋਂ, ਖਾਸ ਤੌਰ ਤੇ ਸ਼ੰਭੂ, ਖਨੌਰੀ ਔਰ ਡੱਬਵਾਲੀ, ਇੱਥੇ ਸਖਤੀ ਹੈ ਵੀ ਬਿਲਕੁਲ ਵੀ ਇਹ ਜੋ ਸਰਹੱਦਾਂ ਨੂੰ ਕ੍ਰਾਸ ਨਾ ਕਰ ਸਕਣ।
ਹੂੰ ਬਿਲਕੁਲ, ਅਸੀਂ ਪੂਰੀ ਨਿਗਾਹ ਰੱਖੀ ਹੋਈ ਹੈ ਤੇ ਮੈਂ ਵੀ ਨਵੀਂ ਗੱਲ ਜਿਹੜੀ ਤੁਹਾਨੂੰ ਦੱਸਣੀ ਚਾਹਾਂਗਾ ਕਿ ਅੱਜ ਸੰਵਿਧਾਨ ਦਿਵਸ ਵੀ ਹੈਗਾ ਤੇ ਇੱਕ ਤਰੀਕੇ ਨਾਲ ਵੀ ਸੰਵਿਧਾਨਕ ਹੱਕ ਹੁੰਦਾ ਕਿ ਕਿਤੇ ਵੀ ਜਮਹੂਰੀਅਤ ਜਿੱਥੇ ਹੁੰਦੀ ਹੈ ਵੀ ਉੱਥੇ ਧਰਨੇ ਦੇਣਾ ਇਹ ਜਮਹੂਰੀਅਤ ਦੇ ਵਿੱਚ ਹੱਕ ਹੁੰਦਾ ਜਨਤਾ ਦਾ।
ਜੀ ਜੀ ਬਿਲਕੁਲ ਬਿਲਕੁਲ ਜੀ
ਪਰ ਇੱਕ ਉਲਟੀ ਅਸੀਂ ਅੱਜ ਵੇਖ ਰਹੇ ਹਾਂ ਕਿ ਸੰਵਿਧਾਨ ਦਿਵਸ, ਇਤਫਾਕ ਹੀ ਲਾ ਲਓ ਵੀ ਅੱਜ ਸੰਵਿਧਾਨ ਦਿਵਸ ਵੀ ਹੈ ਔਰ ਸੰਵਿਧਾਨ ਦਾ ਹੀ ਘਾਣ ਕੀਤਾ ਜਾ ਰਿਹਾ ਅੱਜ।
ਬਿਲਕੁਲ ਬਿਲਕੁਲ ਜੀ।
ਔਰ ਜਿਹੜੇ ਅਸੀਂ ਉੱਥੇ ਕਿਸਾਨਾਂ ਦੇ ਨਾਲ ਵੀ ਗੱਲ ਕੀਤੀ ਆ ਔਰ ਕਿਸਾਨਾਂ ਦਾ ਖਾਸ ਤੌਰ ਦੇ ਉੱਤੇ ਕਹਿਣਾ ਕਿ ਭਾਵੇਂ ਸਾਡੇ ਉੱਤੇ ਗੋਲੀਆਂ ਚੱਲ ਜਾਣ, ਗੋਲੀਆਂ ਹੋ ਜਾਣਗੀਆਂ, ਪਰ ਸਾਡੀਆਂ ਛਾਤੀਆਂ ਨਹੀਂ ਖਤਮ ਹੋਣਗੀਆਂ।
ਹੂੰ ਜੀ, ਜਿਵੇਂ ਕਿ ਤੁਸੀਂ ਮਨਦੀਪ ਫੀਲਡ ਵਿੱਚ ਰਹਿੰਦੇ ਹੋ, ਅਕਸਰ ਕਈ ਕਿਸਾਨ ਜਥੇਬੰਦੀਆਂ ਨਾਲ, ਕਿਸਾਨ ਭਰਾਵਾਂ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ, ਤਾਂ ਜਿਵੇਂ ਕਿ ਹੁਣ ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਇਹ ਸੰਘਰਸ਼ ਕੁਝ ਦਿਨਾਂ ਦਾ ਨਹੀਂ ਦਿਖਦਾ, ਇਹ ਸੰਘਰਸ਼ ਅਣਮਿੱਥੇ ਸਮੇਂ ਲਈ ਕਾਫੀ ਲੰਬਾ ਚੱਲਣ ਵਾਲਾ, ਤੇ ਇਸ ਨੂੰ ਲੈ ਕੇ ਕਿਸਾਨ ਭਰਾਵਾਂ ਦਾ, ਕਿਸਾਨ ਜਥੇਬੰਦੀਆਂ ਦਾ ਕੀ ਵਿਊ ਤੁਹਾਨੂੰ ਨਜ਼ਰ ਆਉਂਦਾ, ਕੀ ਉਹਨਾਂ ਦੀ ਗੱਲਬਾਤ ਨਜ਼ਰ ਆਉਂਦੀ ਹੈ?
ਦੇਖੋ, ਖਾਸ ਤੌਰ ਦੇ ਉੱਤੇ ਜੇ ਮੈਂ ਗੱਲ ਕਰਾਂ ਕਿਸਾਨ ਜਥੇਬੰਦੀਆਂ ਦੀ, ਤਾਂ ਜੇ ਜਦੋਂ ਅਸੀਂ ਗੱਲ ਕੀਤੀ ਤੀਹ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਡਾਕਟਰ ਦਰਸ਼ਨਪਾਲ ਸਿੰਘ ਜੀ ਵੀ ਸਨ ਜਾਂ ਫਿਰ ਬਲਬੀਰ ਸਿੰਘ ਰਾਜੇਵਾਲ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਲੰਮੇ ਤੌਰ ਦੇ ਉੱਤੇ ਲੈ ਕੇ ਚੱਲ ਰਹੇ ਹਾਂ ਕਿ ਇਹ ਜਿਹੜਾ ਸੰਘਰਸ਼ ਹੈਗਾ ਅਸੀਂ ਇਹ ਨਹੀਂ ਵੇਖ ਰਹੇ ਕਿ ਅੱਜ ਹੀ ਹੱਲ ਹੋ ਜਾਏਗਾ ਜਾਂ ਇੱਕ ਦੋ ਮੀਟਿੰਗਾਂ ਦੇ ਵਿੱਚ ਹੱਲ ਹੋ ਜਾਏਗਾ।
ਜੀ।
ਤੇ ਮੈਂ ਗੱਲ ਕਰਾਂ ਉਗਰਾਹਾਂ ਗਰੁੱਪ ਦੀ, ਬੀ ਕੇ ਉਗਰਾਹਾਂ, ਤਾਂ ਇਸ ਨੂੰ ਦਸ ਸਾਲ ਤੱਕ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਪੱਕੇ ਮੋਰਚੇ ਲੈ ਕੇ ਚੱਲੇ ਹਾਂ, ਫੁੱਲ ਬਟਾ ਫੁੱਲ ਤਿਆਰੀ ਹੈ ਉਹਨਾਂ ਦੀ।
ਹੂੰ
ਅਸੀਂ ਉਹਨਾਂ ਦੇ ਨੌਜਵਾਨਾਂ ਦੇ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੀ ਤਿਆਰੀਆਂ ਵੀ ਵੇਖ ਕੇ ਆਏ ਹਾਂ। ਛੇ ਛੇ ਮਹੀਨੇ ਦਾ ਰਾਸ਼ਨ ਉਹਨਾਂ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਲੱਦਿਆ ਹੋਇਆ, ਮਤਲਬ ਕਿ ਤੁਸੀਂ ਕਹਿ ਲਓ ਕਿ ਪੂਰੀ ਬਟਾ ਪੂਰੀ ਤਿਆਰੀ ਹੈ ਜੰਗੀ ਪੱਧਰ ਦੇ ਉੱਤੇ, ਜਿੱਦਾਂ ਕਹਿ ਲਈਏ ਕਿ ਇੱਕ ਫੌਜ ਨੇ ਕਿਤੇ ਜੰਗ ਲੜਨ ਜਾਣਾ ਹੁੰਦਾ ਨਾ, ਉਸ ਤਰੀਕੇ ਨਾਲ ਕਿਤੇ ਤਿਆਰੀ ਕੀਤੀ ਹੁੰਦੀ ਹੈ ਫੌਜ ਨੇ, ਉਸ ਤਰੀਕੇ ਦੀ ਤਿਆਰੀ ਕੀਤੀ ਹੋਈ ਹੈ।
ਜੀ ਬਿਲਕੁਲ ਜੀ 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 ਬਿਲਕੁਲ, ਜਿਵੇਂ ਕਿ ਖਬਰਾਂ ਦੇ ਵਿੱਚ ਵੀ ਆ ਰਿਹਾ ਕਿ ਰੈਪਿਡ ਐਕਸ਼ਨ ਫੋਰਸ ਦੀਆਂ ਪੰਜ ਅਤੇ ਪੁਲਿਸ ਦੀਆਂ ਚੌਦਾਂ ਵਾਧੂ ਕੰਪਨੀਆਂ ਪੰਜਾਬ ਅਤੇ ਦਿੱਲੀ ਸਰਹੱਦ ਤੇ ਵੀ ਤਾਇਨਾਤ ਕੀਤੀਆਂ ਗਈਆਂ ਨੇ, ਤਾਂ ਕਿ ਅਗਰ ਕਿਸੇ ਵੀ ਤਰੀਕੇ ਨਾਲ ਕਿਸਾਨ ਹਰਿਆਣਾ ਜੇਕਰ ਕ੍ਰਾਸ ਕਰਨਗੇ ਵੀ ਤਾਂ ਉਹਨਾਂ ਨੂੰ, ਜਾਂ ਫਿਰ ਜੋ ਹਰਿਆਣਾ ਦੇ ਵੀ ਕਿਸਾਨ ਭਰਾ ਨੇ ਅਗਰ ਉਹ ਵੀ ਅੱਗੋਂ ਲੰਘ ਕੇ ਦਿੱਲੀ ਵੱਲ ਵਧਣ ਦੀ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਉੱਥੇ ਦਿੱਲੀ ਵਿੱਚ ਵੀ, ਦਿੱਲੀ ਦੀ ਸਰਹੱਦ ਤੇ ਵੀ ਸਖਤੀ ਵੇਖਣ ਨੂੰ ਮਿਲੇਗੀ।
ਹੂੰ ਬਿਲਕੁਲ ਹਰਜੋਤ ਮੈਮ, ਮੈਂ ਤੇ ਇੱਕ ਗੱਲ ਹੋਰ ਜਿਹੜੀ ਤੁਸੀਂ ਵੀ ਵੇਖੀ ਹੋਣੀ ਆ ਨਿਊਜ਼ ਦੇ ਵਿੱਚ, ਉਹ ਜਿਹੜਾ ਪੰਜਾਬ ਦਾ ਜਿਹਨੂੰ ਕਹਿ ਲਓ ਕਿ ਇੱਕ ਯੋਧਾ ਹੀ ਮੰਨਿਆ ਜਾ ਰਿਹਾ ਹੁਣ, ਤੇ ਵਾਟਰ ਕੈਨਨ ਦੀ ਟੈਂਕੀ ਦੇ ਉੱਤੇ ਚੜ੍ਹ ਕੇ, ਉਹ ਗੱਡੀ ਦੇ ਉੱਤੇ ਚੜ੍ਹ ਕੇ ਉਹਦੀ ਕੈਨਨ ਦੀ ਉਹਨੇ ਸਪਲਾਈ ਬੰਦ ਕਰਤੀ।
ਜੀ ਜੀ
ਤੇ ਬਿਲਕੁਲ ਕਿਸਾਨ ਆਗੂ ਤਾਂ ਇਹ ਕਹਿ ਰਹੇ ਸੀ ਕਿ ਬਾਬਾ ਬਿਧੀ ਚੰਦ ਜੀ ਦਾ ਇਤਿਹਾਸ ਉਹਨੇ ਯਾਦ ਕਰਾਤਾ ਕਿ ਕਿਲੇ ਦੇ ਵਿੱਚ ਜਿੱਦਾਂ ਉਹਨੇ ਘੋੜੇ ਆਜ਼ਾਦ ਕਰਵਾਏ ਸੀਗੇ, ਤੇ ਉੱਥੇ ਹੀ ਚੜ੍ਹ ਕੇ ਯੋਧਾ ਕਹਿੰਦੇ ਆ ਕਿ ਆਪਣੇ ਸੂਰਮਿਆਂ ਦਾ ਜਿਹੜਾ ਉਹ ਇਤਿਹਾਸ ਦੁਹਰਾਇਆ ਜਾ ਰਿਹਾ।
ਜੀ ਜੀ ਬਿਲਕੁਲ ਬਿਲਕੁਲ, ਵਾਕਈ ਉਸ ਨੌਜਵਾਨ ਦੀ ਬਹਾਦਰੀ ਤੇ ਅਸੀਂ ਵੀ ਸਲਾਮ ਕਰਦੇ ਹਾਂ ਕਿ ਉਸਨੇ ਕਿਸ ਤਰੀਕੇ ਨਾਲ ਬੜੀ ਹੀ ਬਹਾਦਰੀ ਦੇ ਨਾਲ ਪਾਣੀ ਦੇ ਟੈਂਕਰ ਉੱਪਰ ਪਹਿਲਾਂ ਛਾਲ ਮਾਰ ਕੇ ਪਾਣੀ ਦਾ ਜੋ ਬੁਛਾਰ ਸੀ, ਇੰਨੀ ਤੇਜ਼ ਬੁਛਾਰ ਹੈ, ਉਸ ਨੂੰ ਬੰਦ ਕੀਤਾ। ਉਸ ਤੋਂ ਬਾਅਦ ਫਿਰ ਤੋਂ ਜੋ ਛਾਲ ਮਾਰ ਕੇ ਆਪਣੀ ਟਰਾਲੀ ਦੇ ਉੱਪਰ ਚੜ੍ਹ ਗਿਆ। ਵਾਕਈ ਉਸ ਨੌਜਵਾਨ ਦੀ ਇਸ ਹਿੰਮਤ ਨੇ ਕਈ ਟਰਾਲੀਆਂ ਨੂੰ ਜੋ ਹੈ ਪਾਣੀ ਦੀ ਬੁਛਾਰਾਂ ਤੋਂ ਜ਼ਰੂਰ ਬਚਾਇਆ। ਵਾਕਈ ਬਹਾਦਰੀ ਭਰੇ ਜੋ ਪੰਜਾਬ ਦੀ ਨੌਜਵਾਨੀ, ਹਰਿਆਣਾ ਦੇ ਵੀ ਨੌਜਵਾਨ, ਅਸੀਂ ਹਰਿਆਣਾ ਸਰਕਾਰ ਦੀ ਸਖਤੀ ਬਾਰੇ ਜ਼ਰੂਰ ਬੋਲ ਰਹੇ ਹਾਂ, ਲੇਕਿਨ ਹਰਿਆਣਾ ਦੇ ਜੋ ਲੋਕ ਨੇ ਉਹ ਵਾਕਈ ਪੰਜਾਬ ਦੇ ਕਿਸਾਨ ਔਰ ਹਰਿਆਣਾ ਦੇ ਕਿਸਾਨਾਂ ਦੇ ਹਿੱਤ ਵਿੱਚ ਹੀ ਨਾਲ ਖੜ ਕੇ ਬੋਲ ਰਹੇ ਨੇ। ਉਹ ਵੀ ਜ਼ਰੂਰ ਹਰਿਆਣਾ ਸਰਕਾਰ ਦਾ ਵਿਰੋਧ ਕਰ ਰਹੇ ਨੇ ਕਿ ਜੋ ਹਰਿਆਣਾ ਸਰਕਾਰ ਮੌਜੂਦਾ ਸਮੇਂ ਵਿੱਚ ਕਰ ਰਹੀ ਹੈ, ਵਾਕਈ ਕਈ ਲਾਹਨਤਾਂ ਹਰਿਆਣਾ ਸਰਕਾਰ ਦੇ ਉੱਪਰ ਪੈਣੀਆਂ ਬਣਦੀਆਂ ਨੇ।
ਹੂੰ ਬਿਲਕੁਲ, ਹੁਣ ਅਸੀਂ ਤੁਹਾਨੂੰ ਤਾਜ਼ੀਆਂ ਤਸਵੀਰਾਂ ਵੀ ਅਸੀਂ ਪੇਸ਼ ਕਰਾਂਗੇ।
ਜੀ ਜੀ
ਅਸੀਂ ਇੱਥੇ ਸ਼ੰਭੂ ਬਾਰਡਰ ਦੇ ਨੇੜੇ ਪਹੁੰਚਣ ਵਾਲੇ ਹਾਂ ਤੇ ਉੱਥੇ ਹੁਣ ਜਾ ਕੇ ਅਸੀਂ ਕਿਉਂਕਿ ਜਾਇਜ਼ਾ ਲੈ ਰਹੇ ਹਾਂ।
ਜੀ
ਇੱਥੇ ਚੰਡੀਗੜ੍ਹ ਤੋਂ ਵੀ ਜਿਹੜੀ ਹੈ, ਸੋਹਾਣਾ ਤੋਂ ਵੀ ਅਸੀਂ ਕੱਲ ਵੀ ਆਗੂਆਂ ਦੇ ਨਾਲ ਕੀਤੀ ਹੈ, ਇੱਥੋਂ ਵੀ ਜਿਹੜਾ ਡੇਰਾਬੱਸੀ ਹੁੰਦੇ ਹੋਏ ਪੂਰੇ ਪਿੰਡਾਂ ਤੋਂ ਆਉਂਦਾ ਹੋਇਆ ਕਾਫਿਲਾ ਜਿਹੜਾ ਉਹ ਸ਼ੰਭੂ ਬਾਰਡਰ ਵੱਲ ਜਾ ਰਿਹਾ ਹੈ, ਤੁਰ ਪਿਆ ਇੱਥੋਂ।
ਜੀ
ਤੇ ਅਸੀਂ ਹੁਣ ਤਾਜ਼ੀਆਂ ਤਸਵੀਰਾਂ ਤੁਹਾਨੂੰ ਪਿੰਡਾਂ ਤੋਂ ਵੀ ਵਿਖਾਵਾਂਗੇ ਤੇ ਹੋਰ ਬਾਕੀ ਜਿਹੜੀ ਕਿਸ ਤਰੀਕੇ ਦੀਆਂ ਸਰਗਰਮੀਆਂ ਚੱਲ ਰਹੀਆਂ ਨੇ ਸਮੇਂ ਸਿਰ ਆਪਣੇ ਦਰਸ਼ਕਾਂ ਦੇ ਲਈ ਵੀ ਲੈਂਦੇ ਆ ਰਹੇ ਹਾਂ।
ਜੀ ਜੀ ਬਹੁਤ ਬਹੁਤ ਧੰਨਵਾਦ ਮਨਦੀਪ ਜੀ, ਸਾਡੇ ਨਾਲ ਤੁਸੀਂ ਜੁੜੇ ਹੋ, ਜੋ ਤਾਜ਼ਾ ਹਾਲਾਤਾਂ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ ਤੁਸੀਂ, ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਫੀਲਡ ਵਿੱਚ ਬਣੇ ਰਹੋ ਤੇ ਤਾਜ਼ਾ ਹਾਲਾਤ ਜੋ ਹੈ Nirpakh Post ਦੇ ਜ਼ਰੀਏ ਅਸੀਂ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਧੰਨਵਾਦ ਮਨਦੀਪ ਜੀ। ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਅਗਰ ਅਸੀਂ ਗੱਲ ਕਰੀਏ, ਕਿਸਾਨ ਜਥੇਬੰਦੀਆਂ ਵੀ ਹੁਣ ਜੋ ਹੈ ਆਪਣੇ ਰਵੱਈਏ ਨੂੰ ਲੈ ਕੇ ਸਖਤ ਨਜ਼ਰ ਆ ਰਹੀਆਂ ਨੇ।
ਧੰਨਵਾਦ ਜੀ।
ਸੰਯੁਕਤ ਕਿਸਾਨ ਸੰਗਠਨ ਦਾ ਕਹਿਣਾ ਹੈ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਤੋਂ ਇਲਾਵਾ ਕੋਈ ਵੀ ਹੋਰ ਹੱਲ ਮਨਜ਼ੂਰ ਨਹੀਂ ਹੋਏਗਾ ਹੁਣ ਵਾਕਈ, ਕਿਉਂਕਿ ਅਗਰ ਅਸੀਂ ਦੇਖੀਏ ਕਿ ਪਹਿਲਾਂ ਕਿਤੇ ਨਾ ਕਿਤੇ ਕਿਸਾਨਾਂ ਵਿੱਚ, ਕਿਸਾਨ ਜਥੇਬੰਦੀਆਂ ਵਿੱਚ ਭਾਵਨਾ ਜ਼ਰੂਰ ਸੀ ਕਿ ਅਗਰ ਗੱਲਬਾਤ ਹੋਵੇ, ਗੱਲਬਾਤ ਬੈਠ ਕੇ ਗੱਲਬਾਤ ਹੋਵੇ ਤੇ ਇਸ ਦਾ ਸਹੀ ਤਰੀਕੇ ਨਾਲ ਕੋਈ ਨਤੀਜਾ ਕੱਢ ਲਿਆ ਜਾਏ। ਇਸੇ ਲਈ ਕਿਸਾਨ ਜਥੇਬੰਦੀਆਂ ਵੱਲੋਂ ਸਮੇਂ-ਸਮੇਂ ਤੇ ਸਰਕਾਰ ਦੇ ਅਕੋਰਡਿੰਗਲੀ ਜਾਂ ਲੋਕਾਂ ਨੂੰ ਜੋ ਹੈ ਖੱਜਲ ਖੁਆਰੀ ਨਾ ਹੋਵੇ ਜਾਂ ਨੁਕਸਾਨ ਨਾ ਹੋਵੇ, ਉਸ ਦੇ ਅਕੋਰਡਿੰਗਲੀ ਕੁਝ ਫੈਸਲਿਆਂ ਵਿੱਚ ਹਾਂ ਵੀ ਕੀਤੀ ਗਈ ਕਿਸਾਨ ਜਥੇਬੰਦੀਆਂ ਵੱਲੋਂ। ਜਿਵੇਂ ਕਿ ਅਸੀਂ ਕੱਲ ਵੀ ਗੱਲ ਕੀਤੀ, ਹਰ ਕੋਈ ਜਾਣਦਾ ਇਸ ਬਾਰੇ ਕਿ ਪਹਿਲਾਂ ਰਿਲਾਇੰਸ ਸਟੋਰ, ਜਿੰਨੇ ਵੀ ਰਿਲਾਇੰਸ ਦੇ ਪੈਟਰੋਲ ਪੰਪਸ ਜਾਂ ਰਿਲਾਇੰਸ ਸਟੋਰ ਸੀਗੇ, ਜਿੱਥੇ ਕਿ ਉੱਥੋਂ ਪਹਿਲਾਂ ਕਿਸਾਨਾਂ ਨੂੰ ਉਠਾਇਆ ਗਿਆ ਕਿ ਇਹ ਜੋ ਹੈ ਕੰਪਨੀ ਡਾਇਰੈਕਟ ਨਹੀਂ ਹੈ, ਜੋ ਇੱਥੋਂ ਦੇ ਲੋਕ ਹੀ ਨੇ ਜੋ ਜਿਨ੍ਹਾਂ ਦਾ ਇਹ ਕੰਮਕਾਰ ਹੈ ਜੋ ਕਿ ਖਰਾਬ ਹੋ ਰਿਹਾ, ਪੰਜਾਬੀ ਭਰਾ ਹੀ ਨੇ ਆਪਣੇ ਜਿਨ੍ਹਾਂ ਦਾ ਇਹ ਕੰਮਕਾਰ ਹੈ ਖਰਾਬ ਹੋ ਰਿਹਾ। ਉਸ ਤੋਂ ਬਾਅਦ ਰੇਲ ਗੱਡੀਆਂ ਚਾਲੂ ਕਰਨ ਦੀ ਗੱਲ ਕੀਤੀ ਗਈ, ਚਾਹੇ ਮਾਲ ਗੱਡੀਆਂ ਹੋਣ ਚਾਹੇ ਮੁਸਾਫਰ ਗੱਡੀਆਂ ਹੋਣ, ਉਹਨਾਂ ਨੂੰ ਚਾਲੂ ਕਰਨ ਦੀ ਗੱਲ ਕੀਤੀ ਗਈ। ਤੇ ਜਦ ਕਿਸਾਨ ਜਥੇਬੰਦੀਆਂ ਵੱਲੋਂ ਨਰਮੀ ਦੇ ਨਾਲ, ਆਪਸੀ ਸਾਂਝ ਦੇ ਨਾਲ, ਆਪਸੀ ਸੂਝ-ਬੂਝ ਦੇ ਨਾਲ ਇਸ ਨਤੀਜੇ ਨੂੰ ਹੱਲ ਕਰਨ ਦੇ ਉੱਪਰ ਵਧਿਆ ਜਾ ਰਿਹਾ, ਤਾਂ ਆਖਿਰ ਕਿਉਂ ਅਜਿਹੇ ਸਮੇਂ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਅਜਿਹਾ ਸਖਤ ਰਵੱਈਆ ਸਾਹਮਣੇ ਆਇਆ? ਕਿਉਂ ਆਖਿਰ ਪਹਿਲਾਂ ਵੱਡੇ ਵੱਡੇ ਪੱਥਰ ਲਗਾ ਦਿੱਤੇ ਜਾਂਦੇ ਨੇ, ਬੈਰੀਕੇਡਿੰਗ ਕੀਤੀ ਜਾਂਦੀ ਹੈ, ਕੰਡਿਆਲੀ ਤਾਰ ਲਗਾ ਦਿੱਤੀ ਜਾਂਦੀ ਹੈ, ਮਿੱਟੀ ਦੇ ਢੇਰ ਲਗਾ ਦਿੱਤੇ ਜਾਂਦੇ ਨੇ? ਆਖਿਰ ਕਿਉਂ? ਕਿਸਾਨ ਭਰਾ ਆ ਰਹੇ ਨੇ, ਦਿੱਲੀ ਜਾ ਰਹੇ ਨੇ, ਉਹਨਾਂ ਦਾ ਹੱਕ ਹੈ ਕਿ ਅਸੀਂ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾ ਸਕੀਏ, ਉੱਥੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਸਕੀਏ। ਇਸ ਤੋਂ ਇਲਾਵਾ ਪਹਿਲਾਂ ਵੀ ਹੁਣ ਤੱਕ ਕਈ ਜਥੇਬੰਦੀਆਂ, ਸਿਰਫ ਕਿਸਾਨ ਜਥੇਬੰਦੀਆਂ ਦੀ ਅਗਰ ਗੱਲ ਨਹੀਂ ਅਸੀਂ ਕਰੀਏ, ਹੋਰ ਵੀ ਕਈ ਤਰ੍ਹਾਂ ਦੀਆਂ ਜਥੇਬੰਦੀਆਂ ਰਾਜਧਾਨੀ ਦਿੱਲੀ ਵਿੱਚ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕਰਦੀਆਂ ਰਹੀਆਂ ਨੇ। ਕਦੀ ਜੰਤਰ ਮੰਤਰ ਤੇ ਜਾਂਦੇ ਨੇ, ਕਦੀ ਇੰਡੀਆ ਗੇਟ ਤੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਉਹ ਵੀ ਬੜੇ ਸ਼ਾਂਤਮਈ ਢੰਗ ਨਾਲ ਕਰਦੇ ਰਹੇ ਨੇ। ਤੇ ਇੱਥੇ ਕਿਸਾਨ ਜਥੇਬੰਦੀਆਂ ਵੀ, ਜਿੰਨੇ ਵੀ ਕਿਸਾਨ ਭਰਾ ਨੇ, ਬਜ਼ੁਰਗ ਨੇ, ਮਹਿਲਾਵਾਂ ਨੇ, ਵੀ ਬੜੇ ਸ਼ਾਂਤਮਈ ਢੰਗ ਦੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਆਪਣੇ ਹੱਕਾਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ। ਤਾਂ ਆਖਿਰ ਕਿਉਂ ਇਸ ਵਾਰੀ ਅਜਿਹਾ ਕੀਤਾ ਗਿਆ? ਇੱਥੋਂ ਹੀ ਸਾਫ਼ ਨਜ਼ਰ ਆਉਂਦਾ ਕਿ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਪੰਜਾਬੀਆਂ ਦੇ ਨਾਲ ਵਿਤਕਰਾ ਕੀਤਾ ਜਾਂਦਾ। ਤੇ ਇਹ ਹੁਣ ਮੌਜੂਦਾ ਤਸਵੀਰ ਹੈ ਜਿਸਨੇ ਕਿ ਵਾਕਈ ਹੀ ਜੋ ਭੁਲੇਖੇ ਕਈਆਂ ਦੇ ਮਨ ਵਿੱਚ ਰਹਿ ਗਏ ਹੋਣਗੇ ਕਿ ਨਹੀਂ ਨਹੀਂ ਜੋ ਹੈ ਕੇਂਦਰ ਸਰਕਾਰ ਜੋ ਹੈ ਸਭ ਨੂੰ ਬਰਾਬਰ ਦੇਖਦੀ ਹੈ, ਪੰਜਾਬ ਦੇ ਲਈ ਵੀ ਬਰਾਬਰ ਸੋਚਿਆ ਜਾਂਦਾ ਹੈ, ਸ਼ਾਇਦ ਉਹ ਭੁਲੇਖੇ ਜ਼ਰੂਰ ਦੂਰ ਹੋ ਗਏ ਨੇ। ਕਹਿੰਦੇ ਨੇ ਕਿ ਅੰਤ ਅਤੇ ਅੰਤ ਅਤੇ ਅੱਤ ਦੇ ਵਿੱਚ ਸਿਰਫ ਅੱਧਕ ਅਤੇ ਟਿੱਪੀ ਦਾ ਫਰਕ ਹੁੰਦਾ ਹੈ, ਤੇ ਇਸ ਲਈ ਹੁਣ ਮੈਨੂੰ ਲੱਗ ਰਿਹਾ ਕਿ ਜੋ ਇਹ ਮੋਦੀ ਸਰਕਾਰ ਹੈ, ਇਹ ਇਸਨੇ ਇੰਨੀ ਅੱਤ ਕਰ ਦਿੱਤੀ ਸੀ ਕਿ ਹੁਣ ਇਸ ਦਾ ਅੰਤ ਵੀ ਸਾਹਮਣੇ ਜ਼ਰੂਰ ਨਜ਼ਰ ਆ ਰਿਹਾ ਹੈ। ਅਗਲੇ ਕਾਲਰ ਸਾਡੇ ਨਾਲ ਲਾਈਨ ਤੇ ਨੇ। ਹੈਲੋ,
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ, ਕਿੱਥੋਂ ਬੋਲ ਰਹੇ ਹੋ?
ਹਰਿਆਣਾ ਕਰਨਾਲ ਤੋਂ ਵੇਚ ਰਿਹਾ ਜੀ ਮੈਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਜਰ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ ਮੇਜਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਕੀ ਕਹਿਣਾ ਚਾਹੋਗੇ ਕਿ ਤੁਸੀਂ ਕਰਨਾਲ ਤੋਂ ਬੋਲ ਰਹੇ ਹੋ ਤੇ ਹਰਿਆਣਾ ਦੇ ਵਿੱਚ ਜੋ ਹੈ ਹਰਿਆਣਾ ਸਰਕਾਰ ਵੱਲੋਂ ਸਖਤੀ ਸਖਤੀ ਦਾ ਰਵੱਈਆ ਦਿਖਾਇਆ ਗਿਆ, ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਰਾਤੋਂ ਰਾਤ ਚੱਕਿਆ ਵੀ ਗਿਆ ਸੀਗਾ, ਤੇ ਇਸ ਪੂਰੇ ਮਾਹੌਲ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤੁਹਾਡਾ ਕੀ ਨਜ਼ਰੀਆ ਹੈ?
ਮੈਂ ਜੀ ਇੱਦਾਂ ਹੈ ਜੀ, ਹਰਿਆਣਾ ਗੌਰਮੈਂਟ ਬਹੁਤ ਜ਼ਿਆਦਾ ਗਲਤ ਕਰ ਰਹੀ ਹੈ, ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਜਿਹੜਾ ਸ਼ਾਂਤਮਈ ਪ੍ਰੋਟੈਸਟ ਅਸੀਂ ਕਰਨਾ ਚਾਹੁੰਦੇ ਹਾਂ, ਲੋਕਾਂ ਆਪਣੀਆਂ ਸਮੱਸਿਆਵਾਂ ਦੱਸਣਾ ਚਾਹੁੰਦੇ ਹਾਂ, ਸੈਂਟਰ ਗੌਰਮੈਂਟ ਇੰਨਾ ਜ਼ਿਆਦਾ ਗੜਬੜ ਕਰ ਰਹੀ ਹੈ ਸਾਡੇ ਨਾਲ, ਧੱਕੇਸ਼ਾਹੀ ਕਰ ਰਹੀ ਹੈ।
ਜੀ ਜੀ ਜੀ
ਅਸੀਂ ਉਹਨਾਂ ਦੇ ਜਾਣਾ ਚਾਹੁੰਦੇ ਹਾਂ ਔਰ ਇਹ ਸੈਂਟਰ ਦੀ ਸਰਕਾਰ ਬੀਜੇਪੀ, ਹਰਿਆਣੇ 'ਚ ਵੀ ਬੀਜੇਪੀ, ਇਹ ਉਹਦੇ ਪਿੱਛੇ ਲੱਗ ਕੇ ਖੱਟਰ ਸਾਹਿਬ ਨੇ ਬਹੁਤ ਗਲਤ ਕੰਮ ਕੀਤਾ ਹੈ ਜਿਹੜਾ ਕਿਸਾਨਾਂ ਨੂੰ ਡੱਕ ਰਿਹਾ, ਤੇ ਅਸੀਂ ਤੇ ਇਹਦੇ ਬਹੁਤ ਜ਼ਿਆਦਾ ਖਿਲਾਫ ਹਾਂ।
ਜੀ ਹੂੰ ਜੀ ਜੀ ਜੀ
ਕਿਸਾਨਾਂ ਨੂੰ ਵੀ ਰਾਤੋਂ ਰਾਤ ਚੁੱਕਿਆ ਜਾ ਰਿਹਾ ਹੈ, ਪਰ ਇਹਨਾਂ ਨੂੰ ਕੁਝ ਸੋਚਣਾ ਚਾਹੀਦਾ ਵੀ ਅਸੀਂ ਕਿਸਾਨਾਂ ਦੇ ਸਿਰ ਤੇ ਹਰਿਆਣਾ ਔਰ ਪੰਜਾਬ ਜਿਹੜਾ ਟੋਟਲ ਦਾ ਟੋਟਲ ਵੋਟ ਹੀ ਮੈਕਸੀਮਮ ਕਿਸਾਨਾਂ ਦੀ ਹੈ।
ਜੀ ਬਿਲਕੁਲ, ਉਹੀ ਹੈਰਾਨੀ ਹੋ ਰਹੀ ਹੈ ਕਿ ਖੁਦ ਜੋ ਹਰਿਆਣਾ ਹਰਿਆਣਾ ਦੇ ਵਿੱਚ ਕਿਸਾਨੀ ਬਹੁਤ ਜ਼ਿਆਦਾ ਹੈ, ਅੰਨਦਾਤਾ ਕਿਸਾਨ ਉੱਥੇ ਰਹਿੰਦਾ, ਉੱਥੇ ਵੀ ਖੇਤੀਬਾੜੀ ਦਾ ਕੰਮ ਬਹੁਤ ਜ਼ਿਆਦਾ ਹੈ, ਬਾਵਜੂਦ ਇਸ ਦੇ ਖੱਟਰ ਸਰਕਾਰ ਵੱਲੋਂ ਅਜਿਹੇ ਫੈਸਲੇ ਲਏ ਜਾਣੇ, ਅਜਿਹੀ ਸਖਤੀ ਦਿਖਾਈ ਜਾਣੀ। ਔਰ ਸਭ ਤੋਂ ਪਹਿਲਾਂ ਤਾਂ ਚਲੋ ਹੁਣ ਬਾਰਡਰਸ ਦੇ ਉੱਪਰ ਪੰਜਾਬ ਨਾਲ ਲੱਗਦੇ ਬਾਰਡਰਸ ਤੇ ਤਾਂ ਸਖਤੀ ਕੀਤੀ ਹੈ, ਪਰ ਸਭ ਤੋਂ ਪਹਿਲਾਂ ਖੱਟਰ ਸਰਕਾਰ ਨੇ ਜੋ ਉੱਥੋਂ ਦੇ ਨਿਵਾਸੀ ਨੇ, ਹਰਿਆਣਾ ਦੇ ਕਿਸਾਨ ਹੈ, ਉਹਨਾਂ ਦੇ ਨਾਲ ਸਭ ਤੋਂ ਜ਼ਿਆਦਾ ਸਖਤੀ ਕੀਤੀ, ਜੋ ਰਾਤੋਂ ਰਾਤ ਕਿਸਾਨਾਂ ਕਿਸਾਨ ਆਗੂਆਂ ਨੂੰ ਚੱਕਿਆ ਗਿਆ।
ਹਾਂਜੀ ਹਾਂਜੀ, ਕਿਸਾਨਾਂ ਨੂੰ ਚੁੱਕ ਕੇ ਲੈ ਗਏ, ਬਹੁਤ ਬਹੁਤ ਹੀ ਨਿੰਦਣਯੋਗ ਫਰਕ ਹੈ ਜੀ ਉਹਨਾਂ ਦਾ। ਬਹੁਤ ਜ਼ਿਆਦਾ ਕਿਸਾਨਾਂ ਨੂੰ ਵੀ ਤੰਗ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਇਸ ਤੋਂ ਵੱਡੀ ਤਾਨਾਸ਼ਾਹੀ ਕੀ ਹੋਏਗੀ ਜੇ ਅਸੀਂ ਆਪਣਾ ਆਵਾਜ਼ ਹੀ ਨਹੀਂ ਬੁਲੰਦ ਕਰ ਪਾ ਰਹੇ, ਆਪਣੀ ਸਮੱਸਿਆ ਹੀ ਨਹੀਂ ਦੱਸਣਾ ਚਾਹ ਰਹੇ, ਗਵਰਨਮੈਂਟ ਸਾਨੂੰ ਸੁਣਨੀ ਨਹੀਂ ਚਾਹ ਰਹੀ ਬਿਲਕੁਲ।
ਜੀ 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 ਬਿਲਕੁਲ। ਤੇ ਤੁਸੀਂ ਕੀ ਖਾਸ ਹੋਰ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਦੇ ਜ਼ਰੀਏ?
ਸੁਨੇਹਾ ਇਹੀ ਦੇਣਾ ਚਾਹਾਂਗੇ ਜੀ ਹਰਿਆਣੇ ਦੇ ਸੀਐਮ ਸਾਹਿਬ ਨੂੰ ਔਰ ਜਿਹੜੇ ਡਿਪਟੀ ਸੀਐਮ ਨੇ ਦੁਸ਼ਯੰਤ ਚੌਟਾਲਾ ਜੀ, ਤੁਸੀਂ ਕਿਸਾਨਾਂ ਦੀਆਂ ਵੋਟਾਂ ਲੈ ਕੇ ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ। ਦੁਸ਼ਯੰਤ ਜੀ, ਤੁਸੀਂ ਆਪਣੇ ਅੰਦਰ ਕੋਈ ਝਾਤ ਮਾਰੋ ਔਰ ਕਿਸਾਨਾਂ ਦੇ ਮੁੱਦੇ ਤੇ ਤੁਸੀਂ ਧਿਆਨ ਦਿਓ ਔਰ ਇਹਨਾਂ ਦੇ ਨਾਲ ਰਲ ਕੇ।
ਬਿਲਕੁਲ। ਹੂੰ
ਔਰ ਦੂਜੀ ਗੱਲ ਇਹ ਕਿ ਹਰਿਆਣੇ ਦੇ ਕਿਸਾਨ ਵੀ ਓਨਾ ਜ਼ਿਆਦਾ ਸਹਿਯੋਗ ਨਹੀਂ ਕਰ ਪਾ ਰਹੇ ਜਿੰਨਾ ਸਹਿਯੋਗ ਪੰਜਾਬ ਤੋਂ ਮਿਲ ਰਿਹਾ ਹੈ ਇਸ ਮੂਵਮੈਂਟ ਨੂੰ।
ਬਿਲਕੁਲ ਜੀ।
ਅਗਰ ਹਰਿਆਣੇ ਦੇ ਕਿਸਾਨ ਵੀ ਓਨਾ ਹੀ ਜ਼ਿਆਦਾ ਸਹਿਯੋਗ ਕਰਨ ਸਾਰੇ ਰਲ ਕੇ, ਤੇ ਫਿਰ ਕੁਛ ਨਾ ਕੁਛ ਹੱਲ ਨਿਕਲ ਸਕਦਾ, ਗਵਰਨਮੈਂਟ ਤੇ ਪ੍ਰੈਸ਼ਰ ਪੈ ਸਕਦਾ ਹੈ।
ਹੂੰ ਹੂੰ
ਮੈਂ ਤਾਂ ਕਿਸਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਉਹ ਨਹੀਂ ਜਾ ਸਕਦੇ ਤੇ ਘਰ ਤੋਂ ਘੱਟ ਇੱਕ ਬੰਦਾ ਘਰ ਛੇਤੀ ਜ਼ਰੂਰ ਜਾਏ ਔਰ ਇਸ ਮੂਵਮੈਂਟ ਦੇ ਵਿੱਚ ਆਪਣਾ ਯੋਗਦਾਨ ਦੇਵੇ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਕਿਸਾਨੀ ਖਤਮ ਹੀ ਸਮਝੀ ਜਾਏਗੀ।
ਜੀ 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 ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਮੇਜਰ ਸਿੰਘ ਜੀ ਕਿ ਤੁਸੀਂ ਕਰਨਾਲ ਤੋਂ ਸਾਡੇ ਨਾਲ ਜੁੜੇ, ਆਪਣੇ ਵਿਚਾਰ ਸਾਡੇ ਇਸ ਪ੍ਰੋਗਰਾਮ ਵਿੱਚ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸ ਤਰੀਕੇ ਨਾਲ ਤੁਸੀਂ ਵੀ, ਜਿੰਨੇ ਵੀ ਬਾਕੀ ਦਰਸ਼ਕ ਸਾਡਾ ਪ੍ਰੋਗਰਾਮ ਵੇਖ ਰਹੇ ਨੇ, ਤੁਸੀਂ ਵੀ ਆਪਣੀ ਆਵਾਜ਼, ਜੋ ਅਸੀਂ ਪ੍ਰੋਗਰਾਮ ਸਾਡਾ ਨਿਰਪੱਖ ਟਾਕ, ਨਿਰਪੱਖ ਆਵਾਜ਼, ਹਰ ਖਬਰ ਦੀ ਨਿਰਪੱਖ ਆਵਾਜ਼ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਲੈ ਕੇ ਆ ਰਹੇ ਹਾਂ, ਤੇ ਤੁਸੀਂ ਵੀ ਆਪਣੀ ਨਿਰਪੱਖ ਆਵਾਜ਼ ਇਸ ਪ੍ਰੋਗਰਾਮ ਦੇ ਜ਼ਰੀਏ ਸ਼ਾਮਿਲ ਕਰ ਸਕਦੇ ਹੋ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਅੱਜ ਦੇ ਸਮੇਂ ਵਿੱਚ ਹਰਿਆਣਾ ਸਰਕਾਰ ਦਾ ਅਜਿਹਾ ਸਖਤੀ ਭਰਿਆ ਰਵੱਈਆ ਵਾਕਈ ਹਰ ਇੱਕ ਦੇ ਸਵਾਲਾਂ ਦੇ ਉੱਪਰ ਸਭ ਤੋਂ ਪਹਿਲਾਂ ਇਹੀ ਸਵਾਲ ਹੈ ਕਿ ਆਖਿਰ ਕਿਉਂ ਅਜਿਹਾ, ਕਿਉਂ ਸ਼ਾਂਤਮਈ ਢੰਗ ਨਾਲ ਕਿਸਾਨ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਤਾਂ ਆਖਿਰ ਕਿਉਂ ਅਜਿਹੇ ਸਮੇਂ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ? ਇਹ ਤਾਂ ਨਾਰਮਲੀ ਹਰ ਕੋਈ ਹੁਣ ਵੇਖ ਪਾ ਰਿਹਾ ਹੈ ਕਿ ਵਾਕਈ ਇਹ ਮੋਦੀ ਸਰਕਾਰ ਦੀ ਬੌਖਲਾਹਟ ਅਸੀਂ ਮੰਨ ਸਕਦੇ ਹਾਂ। ਮੋਦੀ ਸਰਕਾਰ ਵੱਲੋਂ ਹੁਣ ਸਮਝ ਨਹੀਂ ਆ ਪਾ ਰਹੀ ਸ਼ਾਇਦ ਮੋਦੀ ਸਰਕਾਰ ਨੂੰ ਕਿ ਆਖਿਰ ਅਸੀਂ ਹੁਣ ਕਿਸ ਤਰੀਕੇ ਨਾਲ ਇਸ ਇਸ ਜੋ ਹੁਣ ਪੂਰਾ ਇਹ ਚੀਜ਼ ਅੰਦੋਲਨ ਬਣ ਚੁੱਕਿਆ, ਜੋ ਸੰਘਰਸ਼ ਬਣ ਚੁੱਕਿਆ, ਇਸ ਨਾਲ ਕਿਵੇਂ ਨਜਿੱਠਿਆ ਜਾਏ। ਤੇ ਇਸ ਲਈ ਹੁਣ ਖੱਟੜ ਸਰਕਾਰ ਦੇ ਮੋਢਿਆਂ ਤੇ ਜੋ ਹੈ ਪਿਸਤੌਲ ਰੱਖ ਕੇ ਚਲਾਈ ਜਾ ਰਹੀ ਹੈ, ਜੋ ਹੁਣ ਫਿਲਹਾਲ ਸਖਤੀ ਦਿਖਾਈ ਗਈ ਹੈ ਬਾਰਡਰਸ ਦੇ ਉੱਪਰ। ਅਸੀਂ ਗੱਲ ਕਰ ਰਹੇ ਹਾਂ ਸ਼ੰਭੂ, ਖਨੌਰੀ ਅਤੇ ਡੱਬਵਾਲੀ ਜੋ ਸਰਹੱਦਾਂ ਲੱਗਦੀਆਂ ਬਾਰਡਰ ਨੇ, ਇੱਥੇ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਹੈ ਤੇ ਕੱਲ ਤੋਂ ਹੀ ਜੋ ਹੈ ਪੰਜਾਬ ਤੋਂ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਕੂਚ ਕਰ ਕੀਤੀ ਹੋਈ ਹੈ, ਉਹਨਾਂ ਨੇ ਵਧਣਾ ਸ਼ੁਰੂ ਕੀਤਾ ਹੋਇਆ। ਅੱਜ ਸਵੇਰ ਤੋਂ ਵੀ ਚਾਹੇ ਮੌਸਮ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਹਲਕੀ ਬਾਰਿਸ਼, ਕਿਣਮਿਣ ਵੀ ਚੱਲ ਰਹੀ ਹੈ, ਮੌਸਮ ਵਿੱਚ ਠੰਡ ਜੋ ਹੈ ਜੋ ਹੈ ਲਗਾਤਾਰ ਵੱਧ ਰਹੀ ਹੈ, ਬਾਵਜੂਦ ਇਸ ਦੇ ਜੋ ਕਿਸਾਨ ਭਰਾ ਨੇ ਉਹਨਾਂ ਦੇ ਜੋ ਜਜ਼ਬਾ ਹੈ ਉਸੇ ਤਰੀਕੇ ਨਾਲ ਮਜ਼ਬੂਤ ਹੈ। ਸਿਰਫ ਕਿਸਾਨ ਭਰਾ ਹੀ ਨਹੀਂ, ਕਈ ਬਜ਼ੁਰਗ ਉਹਨਾਂ ਨਾਲ ਸ਼ਾਮਿਲ ਨੇ, ਕਈ ਮਹਿਲਾਵਾਂ, ਕਈ ਬੱਚੇ, ਸਾਰੇ ਰਲ ਕੇ ਜੋ ਹੈ ਪੰਜਾਬ ਦੇ ਲਈ ਅੱਗੇ ਵਧ ਰਹੇ ਨੇ। ਸੋ ਵਾਕਈ ਹਰ ਹਰੇਕ ਦੀ ਜ਼ਿੰਮੇਵਾਰੀ ਹੁਣ ਬਣਦੀ ਹੈ ਜ਼ਰੂਰ ਕਿ ਅਸੀਂ ਪੰਜਾਬ ਦੇ ਲਈ ਆਪਣੀ ਆਵਾਜ਼ ਚੱਕੀਏ। ਪੰਜਾਬ ਦੇ ਨਾਲ ਅਜਿਹਾ ਵਿਤਕਰਾ ਕਿਉਂ ਹਰ ਵਾਰੀ ਕੀਤਾ ਜਾਂਦਾ ਹੈ? ਅਗਰ ਅਸੀਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਅਸੀਂ ਇਹ ਚੀਜ਼ ਜ਼ਰੂਰ ਮੰਨ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਅਗਰ ਕਿਸਾਨਾਂ ਦਾ ਸਹਿਯੋਗ ਕਾਂਗਰਸ ਦੇ ਰਹੀ ਹੈ ਤੇ ਕਿਤੇ ਨਾ ਕਿਤੇ ਕਾਂਗਰਸ ਦੇ ਲਈ ਇੱਕ ਬੈਨੀਫਿਟ ਵਾਲਾ ਜ਼ਰੂਰ ਇੱਕ ਸਮਾਂ ਹੈ ਕਿ ਉਹਨਾਂ ਨੇ ਅੱਗੋਂ ਆਉਣ ਵਾਲੀਆਂ ਚੋਣਾਂ ਨੂੰ ਵੇਖਦੇ ਹੋਏ ਆ ਹੁਣ ਕਿਸਾਨਾਂ ਦਾ ਸਾਥ ਦੇਣਾ ਲਾਜ਼ਮੀ ਸਮਝਿਆ ਜਾ ਰਿਹਾ ਹੈ ਕਿ ਹੁਣ ਇਸ ਸਮੇਂ ਕਿਸਾਨਾਂ ਦੇ ਲਈ ਸਖਤੀ ਜ਼ਿਆਦਾ ਨਾ ਕੀਤੀ ਜਾਵੇ। ਅਗਲੇ ਕਾਲਰ ਸਾਡੇ ਨਾਲ ਲਾਈਨ ਤੇ ਹਨ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ?
ਮੈਂ ਲੁਧਿਆਣੇ ਤੋਂ ਬੋਲਦਾ ਜੀ, ਗੁਰਮੀਤ ਸਿੰਘ ਬੋਲਦਾ ਜੀ।
ਹਾਂਜੀ, ਗੁਰਮੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਕੀ ਵਿਚਾਰ ਆਪਣੇ ਸਾਂਝੇ ਕਰਨਾ ਚਾਹੋਗੇ ਅੱਜ?
ਹਾਂ, ਧੰਨਵਾਦ ਜੀ। ਮੈਂ ਮੈਮ ਇਹੀ ਵਿਚਾਰ ਸਾਂਝੇ ਕਰਦਾ ਵੀ ਜਦੋਂ ਅਸੀਂ ਦੇਖੋ ਇੱਕ ਮਤਲਬ ਪ੍ਰਧਾਨ ਮੰਤਰੀ ਆਪਣੇ ਨਰਿੰਦਰ ਮੋਦੀ ਜੀ ਨੂੰ ਵੀ ਗੱਲ ਕਹਿੰਦੇ ਆ ਵੀ ਜਦੋਂ ਇਹਨਾਂ ਨੇ ਅਸੀਂ ਇਹਨਾਂ ਨੂੰ ਬਣਾਇਆ ਵਾ ਜਾਂ ਬਣੇ ਨੇ ਇਹ, ਇਹਨਾਂ ਨੇ ਕੀ ਮਤਲਬ ਉਸ ਟਾਈਮ ਇਹਨਾਂ ਦੀ ਜ਼ਮੀਰ ਉਹ ਕੰਮ ਨਹੀਂ ਕਰਦੀ ਕੀ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਅਸੀਂ ਛੱਤੀ ਘੰਟੇ ਜਾਂ ਅਸੀਂ ਇੱਕ ਮਹੀਨੇ 'ਚ ਅਸੀਂ ਮਤਲਬ ਮੈਂ ਪੰਜਾਬ ਨੂੰ ਸੋਨੇ ਚਿੜੀ ਬਣਾ ਦੂੰਗਾ।
ਜੀ। ਜੀ ਜੀ।
ਹੁਣ ਇਹ ਜਿਹੜਾ ਪੰਜਾਬ ਦਾ ਅੰਨਦਾਤਾ ਜੋ ਦੁਨੀਆ ਨੂੰ ਦੇ ਰਿਹਾ, ਠੀਕ ਆ, ਉਸ ਨੂੰ ਇਹ ਮਾਰਨ ਤੇ ਤੁਲਿਆ ਆ।
ਹੂੰ ਜੀ,
ਤੇ ਇਹਨੂੰ ਇਹਨੂੰ ਖੁਦ ਆਪਣੇ ਅੰਦਰ ਝਾਤੀ ਮਾਰ ਕੇ ਦੇਖੇ ਵੀ ਮੈਂ ਵੀ ਇੱਕ ਮਾਂ ਦੇ ਪੇਟ 'ਚ ਜੰਮਿਆ ਹੋਇਆ, ਵੀ ਮੈਨੂੰ ਮੈਨੂੰ ਵੀ ਦੇਖੇ ਵੀ ਮੈਂ ਕੀ ਵਾਅਦੇ ਕੀਤੇ ਸੀ ਪੰਜਾਬ ਨਾਲ,
ਬਿਲਕੁਲ ਬਿਲਕੁਲ।
ਤੇ ਅੱਜ ਇਹ ਕੀ ਕਰ ਰਿਹਾ
ਜੀ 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 ਬਿਲਕੁਲ।
ਵੀ ਇਸ ਕਰਕੇ ਜਿਹੜਾ ਹੁਣ ਇਹ ਧੱਕਾ ਕਰ ਰਹੇ ਨੇ, ਕੀ ਇਹਨਾਂ ਨੂੰ ਮਤਲਬ ਚਾਹੀਦਾ? ਹਰ ਬੰਦੇ ਨੂੰ, ਇਨਸਾਨ ਨੂੰ ਆਪਾਂ ਨੂੰ ਆਵਾਜ਼ ਮਤਲਬ ਪਹੁੰਚਾਉਣ ਦਾ ਹੱਕ ਬਣਦਾ, ਇੱਕ ਵੀ ਸੌ ਹੱਕ ਬਣਦਾ ਇਹਦਾ ਨਾ।
ਹੂੰ ਜੀ।
ਇਹ ਥੋੜੀ ਵੀ ਕਿਸੇ ਦਾ ਧੱਕਾ ਕਰਤਾ ਵੀ ਆਪਾਂ ਪੱਥਰ ਲਾਤੇ ਜਾਂ ਮਿੱਟੀ ਸਿੱਟਤੀ ਜਾਂ ਇਹ ਕਰਤਾ।
ਜੀ।
ਕੀ ਇਹ ਕਿਸਾਨ ਨਾਲ ਸਰੇਆਮ ਧੱਕਾ ਕਰ ਰਹੇ ਆ?
ਹੂੰ
ਕੀ ਇਹ ਚਾਹੁੰਦਾ? ਇਹ ਸਰੇਆਮ ਇਹਨੇ ਸਾਬਤ ਕਰਤਾ ਵੀ ਹਾਂ ਵੀ ਮੈਂ ਇਸ ਚੀਜ਼ ਦੇ ਮਤਲਬ ਖਿਲਾਫ ਹਾਂ, ਠੀਕ ਹੈ ਨਾ, ਮੈਂ ਅੰਨਦਾਤਾ ਨੂੰ ਮਾਰਨਾ ਚਾਹੁੰਦਾ ਵਾਂ। ਕੀ ਇਹਦੇ ਨਾਲ ਇਹ ਪੰਜਾਬ ਨੂੰ ਖੁਸ਼ਹਾਲ ਕਰ ਦੂਗਾ ਜਾਂ ਇਹ ਮਤਲਬ ਜੋ ਵੀ ਹੈ ਸਟੇਟਾਂ ਨੂੰ ਖੁਸ਼ਹਾਲ ਕਰ ਦੂਗਾ?
ਜੀ ਜੀ।
ਕੱਲ ਨੂੰ ਲੋਕਾਂ ਨਾਲ ਖਿਲਵਾੜ ਕਰ ਰਹੇ ਆ, ਸਰੇਆਮ ਖਿਲਵਾੜ ਕਰ ਰਹੇ ਆ।
ਹੂੰ
ਅਸੀਂ ਇਹਨੂੰ ਕਹਿੰਦੇ ਆ, ਸਾਡੀ ਬੇਨਤੀ ਇਹੀ ਆ ਮੋਦੀ ਸਾਹਿਬ ਨੂੰ ਤੇ ਜਿਹੜੇ ਖੱਟਰ ਸਾਹਿਬ ਨੂੰ, ਕਿਉਂ ਇਦਾਂ ਧੱਕਾ ਕਰਦੇ ਨੇ?
ਜੀ
ਕਿਉਂ ਇਹਨਾਂ ਲੋਕਾਂ ਨੂੰ, ਜਿਹੜੀ ਜਨਤਾ ਘਰੋਂ ਭੁੱਖੇ ਹੋ ਕੇ ਆਪਣੇ ਪਰਿਵਾਰ ਛੱਡ ਕੇ ਚੱਲੇ ਨੇ, ਕੀ ਉਹਨਾਂ ਦਾ ਹੱਕ ਨਹੀਂ?
ਜੀ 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 ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ ਜੀ।
ਇਹ ਗੱਲ ਇਹੀ ਅਸੀਂ ਮੈਂ ਤੁਹਾਨੂੰ ਮਤਲਬ ਕਹਿੰਦਾ ਵੀ ਤੁਸੀਂ ਵੀ ਜਿਹੜੇ ਵੀ ਮੀਡੀਆ ਵਾਲੇ ਨੇ, ਜਿੰਨੀ ਵੀ ਹੈ ਹੋ ਸਕਦੀ ਆ, ਸਾਡੀ ਹੱਥ ਜੋੜ ਕੇ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਆਵਾਜ਼ ਉੱਪਰ ਤੱਕ ਪਹੁੰਚਾਓ, ਇਹਨਾਂ ਦੇ ਕੰਨਾਂ 'ਚ ਆਵਾਜ਼ ਪਵੇ ਤੇ ਇਹਨਾਂ ਨੂੰ ਪਤਾ ਲੱਗੇ ਮੀਡੀਆ ਨੂੰ, ਕਿਉਂਕਿ ਬਹੁਤ ਚੈਨਲ ਇਦਾਂ ਦੇ ਨੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਇਹ ਚੀਜ਼ ਨੂੰ ਆਵਾਜ਼ ਸੁਣ ਰਹੇ ਹੋ, ਠੀਕ ਹੈ, ਪਹੁੰਚਾ ਰਹੇ ਹੋ।
ਜੀ
ਬਹੁਤ ਚੈਨਲ ਨੇ ਜਿਹੜੇ ਨਹੀਂ ਆਵਾਜ਼ ਉਠਾ ਰਹੇ ਸੀ ਕਿ ਸਭ ਵਿਕੇ ਹੋਏ ਨੇ। ਅਸੀਂ ਕਹਿੰਦੇ ਵੀ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਓ, ਦਿੱਲੀ ਤੱਕ ਆਵਾਜ਼ ਪਹੁੰਚਾਓ ਵੀ ਦੁਨੀਆ ਬਹੁਤ ਤੰਗ ਆ, ਵੀ ਕਿਉਂ ਲੋਕਾਂ ਨੂੰ ਮਾਰਨ ਤੇ ਤੁਲਿਆ, ਵੀ ਇਸ ਚੀਜ਼ ਦਾ ਹੱਥ ਜੋੜ ਕੇ ਬੇਨਤੀ ਹੈ ਸਾਡੀ।
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ, ਆਪਣੇ ਵਿਚਾਰ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਲਕੁਲ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਆਪਣੇ ਹੱਕਾਂ ਦੇ ਲਈ ਜ਼ਰੂਰ ਅੱਗੇ ਵਧਣਾ ਚਾਹੀਦਾ ਹੈ, ਬਿਲਕੁਲ, ਕਿਉਂਕਿ ਕਹਿੰਦੇ ਕਿ ਬੂੰਦ ਬੂੰਦ ਦੇ ਨਾਲ ਗਾਗਰ ਵੀ ਭਰ ਜਾਂਦੀ ਹੈ। ਸੋ ਅਗਰ ਹਰ ਇੱਕ ਇਨਸਾਨ ਆਪਣੇ ਤੌਰ ਤੇ ਥੋੜੀ ਬਹੁਤ ਜਿਵੇਂ ਵੀ ਕੋਸ਼ਿਸ਼ ਹੋ ਸਕੇ ਕਰੇ, ਤਾਂ ਕਿ ਅਸੀਂ ਪੰਜਾਬ ਨੂੰ ਮਰਨ ਨਾ ਦਈਏ, ਪੰਜਾਬ ਨੂੰ ਫਿਰ ਤੋਂ ਜੀਵਿਤ ਕਰ ਲਈਏ। ਜੋ ਅਸੀਂ ਇੱਕ ਕਹਿੰਦੇ ਸੀ ਕਿ ਪੰਜਾਬ ਦੇ ਅੰਦਰ, ਪੰਜਾਬ ਦੇ ਨੌਜਵਾਨਾਂ ਦੇ ਅੰਦਰ ਜੋ ਇੱਕ ਪੰਜਾਬੀਅਤ ਹੋਣ ਦੇ ਨਾਤੇ ਜਾਂ ਪੰਜਾਬ ਦੇ ਲਈ ਇੱਕ ਭਲਾ ਸੋਚਣ ਵਾਲੀ ਇੱਕ ਸੋਚ ਹੋਣੀ ਚਾਹੀਦੀ ਹੈ, ਉਹ ਖਤਮ ਹੁੰਦੀ ਦਿਖ ਰਹੀ ਸੀ। ਪਰ ਹੁਣ ਅੱਜ ਦੇ ਸਮੇਂ ਵਿੱਚ ਜ਼ਰੂਰ ਪੰਜਾਬ ਦਾ ਨੌਜਵਾਨ ਵੀ ਜਾਗਰੂਕ ਹੋਇਆ ਦਿਖ ਰਿਹਾ। ਪੰਜਾਬ ਦੇ ਨੌਜਵਾਨ ਦੇ ਅੰਦਰ ਦਿਲ ਦੇ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਬੈਠ ਗਈ ਹੈ ਕਿ ਅਸੀਂ ਪੰਜਾਬ ਦੇ ਹੱਕਾਂ ਲਈ, ਆਪਣੇ ਹੱਕਾਂ ਲਈ ਅੱਗੇ ਵਧਣਾ, ਦਿੱਲੀ ਪਹੁੰਚਣਾ, ਆਪਣੀ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਣਾ ਹੈ। ਸੋ ਕਿਤੇ ਨਾ ਕਿਤੇ ਅੱਜ ਦੇ ਸਮੇਂ ਵਿੱਚ ਵੈਸੇ ਕਹਿੰਦੇ ਨੇ ਕਿ ਹਰ ਇੱਕ ਕੋਈ ਵੀ ਗੱਲ ਹੋਵੇ, ਕੋਈ ਵੀ ਚੀਜ਼ ਹੋਵੇ, ਉਸਦੇ ਚੰਗੇ ਮਾੜੇ ਦੋ ਪਹਿਲੂ ਜ਼ਰੂਰ ਹੁੰਦੇ ਨੇ। ਸੋ ਅੱਜ ਦੇ ਸਮੇਂ ਵਿੱਚ ਜੋ ਇਹ ਨਵੇਂ ਕਾਨੂੰਨ, ਜੋ ਅੰਨੇ ਕਾਨੂੰਨ ਲੈ ਕੇ ਆਂਦੇ ਗਏ ਖੇਤੀਬਾੜੀ ਦੇ ਕਿਸਾਨਾਂ ਨਾਲ ਜੁੜੇ ਹੋਏ, ਇਹਨਾਂ ਨੇ ਕਿਤੇ ਨਾ ਕਿਤੇ ਪੰਜਾਬ ਨੂੰ ਜਾਗਰੂਕ ਕਰ ਦਿੱਤਾ ਹੈ। ਪੰਜਾਬ ਦੇ ਕਿਸਾਨਾਂ ਦੇ ਕਿਸਾਨ ਤਾਂ ਜਾਗਰੂਕ ਹੋਏ ਹੀ ਨੇ, ਪਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਨੌਜਵਾਨ ਜਾਗਰੂਕ ਹੋ ਗਿਆ, ਕਿਉਂਕਿ ਅਗਰ ਅਸੀਂ ਦੇਖੀਏ ਜਿੰਨੇ ਵੀ ਕਿਸਾਨ ਜਥੇਬੰਦੀਆਂ ਜਾ ਰਹੀਆਂ ਨੇ, ਬਜ਼ੁਰਗ ਤਾਂ ਹੈ ਹੀ ਹੈ ਨਾਲ ਕਿਸਾਨ ਨੇ, ਪਰ ਨਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਜੋ ਹੈ ਪੰਜਾਬ ਦਾ ਨੌਜਵਾਨ ਅੱਗੇ ਵਧ ਰਿਹਾ ਹੈ ਤੇ ਪੰਜਾਬ ਦੇ ਨੌਜਵਾਨ ਨੂੰ ਹੀ ਚੁੱਪ ਕਰਾ ਕੇ ਹਮੇਸ਼ਾ ਬਿਠਾਉਣ ਦੀ ਸੋਚ ਰਹੀ ਹੈ ਕੇਂਦਰ ਦੀ ਕਿ ਪੰਜਾਬ ਦਾ ਨੌਜਵਾਨ ਜਿਸ ਦਿਨ ਜਾਗਰੂਕ ਹੋ ਗਿਆ ਉਸ ਦਿਨ ਪੰਜਾਬ ਦਾ ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਇਸੇ ਕਰਕੇ ਹਮੇਸ਼ਾ ਇਹੀ ਕੋਸ਼ਿਸ਼ ਕੀਤੀ ਜਾਂਦੀ ਰਹੀ ਕਿ ਪੰਜਾਬ ਦੇ ਨੌਜਵਾਨ ਨੂੰ ਕਦੇ ਨਸ਼ਿਆਂ ਦੇ ਨਾਂ ਤੇ, ਕਦੇ ਬਾਹਰ ਜਾਣ ਦੇ ਨਾਂ ਤੇ ਉਹਨਾਂ ਨੂੰ ਕਿਸੇ ਹੋਰ ਪਾਸੇ ਲਾਈ ਰੱਖੋ, ਪਰ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦਾ ਨੌਜਵਾਨ ਜਾਗਰੂਕ ਹੋ ਚੁੱਕਿਆ ਹੈ। ਸੋ ਅੱਜ ਦੀ ਇਸ ਗੱਲਬਾਤ ਦੇ ਨਾਲ ਨਾਲ ਅੱਗੋਂ ਅਗਰ ਅਸੀਂ ਗੱਲ ਕਰੀਏ ਪੰਜਾਬ ਦੇ ਨਾਲ ਜੁੜੀ ਹੋਈ ਕਿ ਇੱਕ ਦਸੰਬਰ ਤੋਂ ਜੋ ਹੈ ਹੁਣ ਰਾਤ ਦਾ ਕਰਫਿਊ ਸ਼ੁਰੂ ਹੋ ਗਿਆ ਹੈ। ਰਾਤ ਦੇ ਦਸ ਵਜੇ ਤੋਂ ਲੈ ਕੇ ਸਵੇਰ ਪੰਜ ਵਜੇ ਤੱਕ ਕਰਫਿਊ ਰਿਹਾ ਕਰੇਗਾ ਤੇ ਨਾਲ ਦੀ ਨਾਲ ਮਾਸਕ ਪਹਿਨਣਾ ਬਹੁਤ ਜ਼ਰੂਰੀ ਹੈ। ਜੋ ਜੁਰਮਾਨਾ ਵੀ ਹੈ ਮਾਸਕ ਨਾ ਪਹਿਨਣ ਤੇ ਹੁਣ ਇੱਕ ਹਜ਼ਾਰ ਕਰ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਜਿੰਨੇ ਵੀ ਹੋਟਲ, ਰੈਸਟੋਰੈਂਟ ਵਗੈਰਾ ਨੇ, ਖਾਣ ਪੀਣ ਦੀਆਂ ਥਾਵਾਂ ਵਾਲੀਆਂ, ਉਹਨਾਂ ਨੂੰ ਸਾਢੇ ਨੌ ਵਜੇ ਰਾਤ ਨੂੰ ਬੰਦ ਕਰਨਾ ਪਿਆ ਕਰੇਗਾ। ਸੋ ਵਾਕਈ ਕਿਉਂਕਿ ਜਿਸ ਤਰੀਕੇ ਨਾਲ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਕਰੋਨਾ ਵਾਇਰਸ ਜੋ ਹੈ ਬਹੁਤ ਜ਼ਿਆਦਾ ਵੱਧ ਰਿਹਾ, ਉਸ ਨੂੰ ਵੇਖਦੇ ਹੋਏ ਹੀ ਇਹ ਰਾਤ ਦਾ ਜੋ ਕਰਫਿਊ ਹੁਣ ਸ਼ੁਰੂ ਕਰ ਦਿੱਤਾ ਗਿਆ। ਆਪਣੀ ਸੁਰੱਖਿਆ ਵੀ ਬਹੁਤ ਜ਼ਰੂਰੀ ਹੈ, ਤੁਸੀਂ ਸਾਰੇ ਜੋ ਹੈ ਮਾਸਕ ਵੀ ਜ਼ਰੂਰ ਪਹਿਨੋ। ਹੁਣ ਜੁਰਮਾਨਾ ਵੀ ਇੱਕ ਹਜ਼ਾਰ ਹੋ ਗਿਆ, ਪਰ ਨਾਲ ਦੀ ਨਾਲ ਕਿਸਾਨਾਂ ਦਾ ਵੀ ਇਸ ਉੱਪਰ ਇਹ ਕਹਿਣਾ ਹੈ ਕਿ ਹੁਣ ਤੱਕ ਅਸੀਂ ਰੈਲੀਆਂ ਕਰਦੇ ਰਹੇ ਹਾਂ, ਹੁਣ ਤੱਕ ਅਸੀਂ ਇੰਨੀ ਵੱਡੀ ਮਾਤਰਾ ਵਿੱਚ ਇਕੱਠੇ ਹੋ ਕੇ ਜਾਂਦੇ ਰਹੇ ਹਾਂ, ਸਾਨੂੰ ਤਾਂ ਕਿਸੇ ਨੂੰ ਕਰੋਨਾ ਨਹੀਂ ਹੋਇਆ, ਆਖਿਰ ਕਿਉਂ ਜਦੋਂ ਸੰਘਰਸ਼ ਕੋਈ ਤੇਜ਼ ਹੋਣ ਲੱਗਦਾ ਉਦੋਂ ਕਰੋਨਾ ਵਾਇਰਸ ਦਾ ਬਹਾਨਾ ਲੈ ਕੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਹੁਣ ਕਰੋਨਾ ਵਾਇਰਸ ਜ਼ਿਆਦਾ ਹੋ ਗਿਆ ਤੇ ਕਦੀ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਜਾਂਦੀ ਹੈ, ਕਦੀ ਕਰਫਿਊ ਲਗਾ ਦਿੱਤਾ ਜਾਂਦਾ, ਕਦੇ ਲਾਕਡਾਊਨ ਦੀਆਂ ਗੱਲਾਂ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਇਹ ਕਹਿਣਾ ਕਿਸਾਨ ਜਥੇਬੰਦੀਆਂ ਦਾ, ਪਰ ਅਸੀਂ ਆਪਣੇ ਵੱਲੋਂ ਇਹ ਜ਼ਰੂਰ ਕਹਾਂਗੇ ਕਿ ਅਗਰ ਕੁਝ ਅੰਕੜੇ ਅਜਿਹੇ ਵੀ ਨੇ ਸੱਚਾਈ ਦੇ ਵਿੱਚ ਕਿ ਕਰੋਨਾ ਵਾਇਰਸ ਦੇ ਕੁਝ ਕੇਸ ਆ ਰਹੇ ਨੇ, ਸੋ ਇਸ ਦੇ ਲਈ ਲੋਕ ਜੋ ਹੈ ਘਰਾਂ ਵਿੱਚ ਅਗਰ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਤਾਂ ਜ਼ਰੂਰ ਬੱਚਿਆਂ ਦੀ ਸੇਫਟੀ, ਬਜ਼ੁਰਗਾਂ ਦੀ ਸੇਫਟੀ ਲਈ ਜ਼ਰੂਰ ਇਹਤਿਆਤ ਵੀ ਵਰਤਣਾ ਬਹੁਤ ਜ਼ਰੂਰੀ ਹੈ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਸਾਡੇ ਨਾਲ ਇਸ ਪ੍ਰੋਗਰਾਮ ਵਿੱਚ ਜ਼ਰੂਰ ਜੁੜਦੇ ਰਹੋ, ਕਿਉਂਕਿ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਨਿਰਪੱਖ ਆਵਾਜ਼ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਵੀ ਇਸ ਪ੍ਰੋਗਰਾਮ ਵਿੱਚ ਹਮੇਸ਼ਾ ਸਾਡੇ ਨਾਲ ਜੁੜਦੇ ਰਿਹਾ ਕਰੋ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਸੋਚ ਬਾਰੇ ਜਾਣ ਸਕੀਏ ਕਿ ਪੰਜਾਬ ਦਾ ਨੌਜਵਾਨ ਵੀ ਜ਼ਰੂਰ ਚਾਹਾਂਗੇ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੁੜਿਆ ਕਰੇ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਆ ਕਰੇ। ਤੇ ਅੱਜ ਪੂਰੇ ਦਿਨ ਦੇ ਵਿੱਚ ਜੋ ਤਾਜ਼ਾ ਹਾਲਾਤ ਰਹਿਣਗੇ ਸ਼ੰਭੂ ਦੇ ਜਾਂ ਅਲੱਗ-ਅਲੱਗ ਜਿੰਨੇ ਵੀ ਸਰਹੱਦਾਂ ਤੇ ਸਖਤੀ ਕੀਤੀ ਹੋਈ ਹੈ ਉੱਥੇ ਕੀ ਤਾਜ਼ਾ ਹਾਲਾਤ ਰਹਿਣਗੇ, ਉਹ ਵੀ ਅਸੀਂ ਸਾਰੇ ਆਪਣੇ Nirpakh Post ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੇ ਤੁਸੀਂ ਸਾਨੂੰ YouTube channel ਤੇ ਵੀ ਸਬਸਕ੍ਰਾਈਬ ਕਰ ਸਕਦੇ ਹੋ, ਸਾਨੂੰ ਸਾਡੇ Facebook page ਤੇ ਵੀ ਫੋਲੋ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ ਤੇ ਨਾਲ ਸਾਡੀ ਵੈਬਸਾਈਟ ਹੈ W W W dot Nirpakh post dot com, ਉੱਥੇ ਜਾ ਕੇ ਵੀ ਜੋ ਤਾਜ਼ਾ ਖਬਰਾਂ ਬਾਰੇ ਜਾਣ ਸਕਦੇ ਹੋ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਇਜਾਜ਼ਤ। ਕੱਲ ਫਿਰ ਆਵਾਂਗੇ ਜੀ ਸਵੇਰੇ, ਤਾਜ਼ਾ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।